ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਅਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ vlog ਤੇ। ਅੱਜ ਹੋ ਗਏ ਆ ਲੇਟ ਕੰਮ ਤੋਂ, ਇੱਕ ਘੰਟਾ ਲੇਟ ਹੋ ਗਿਆ ਵਾਂ। ਉੱਦਾਂ ਅੱਠ ਵਜੇ ਚੱਲ ਜਾਈਦਾ, ਨੌ ਵੱਜ ਗਏ ਆ। ਤੇ ਬਿੱਲੋ ਵਾਸਤੇ ਦੁੱਧ ਡਿਆ ਠੰਡਾ ਕਰਨ। ਤੇ ਅੱਜ ਵੀਡੀਓ ਅਸੀਂ ਤਾਂ ਬਣਾਉਣ ਡੇ ਆ, ਅੱਜ ਸਵੇਰੇ ਸਵੇਰੇ ਭੈਣ ਦਾ ਕਮੈਂਟ ਆਇਆ ਇੱਕ, ਪੁੱਛਦੀ ਭੈਣ ਕਿ ਵੀਰ tripod ਕਿੰਨੇ ਦਾ ਲਿਆਂਦਾ ਵਾ, ਮੈਂ ਵੀ ਲਿਆਉਣਾ ਵਾ। ਤੇ ਭੈਣ ਦੱਸ ਦਿੰਦੇ ਕਿੰਨੇ ਦਾ ਲਿਆਂਦਾ ਸੀ।
ਰਿੰਗ ਲਾਈਟ ਵੀ ਇਹਨੂੰ।
Ring light. Mummy ਜੀ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਠੰਡ ਵਾ ਕੁਛ, ਆਪਾਂ ਕੰਮ ਕੁਮ ਕਰਕੇ ਤੇ ਫੇਰ ਰਜਾਈ ਦੇ ਵਿੱਚ ਬਹਿ ਗਏ ਆ ਤੇ ਗਲੇ ਪਏ ਆ ਤੇ ਗਲਿਆਂ ਨਾਲ ਠੰਡ ਹੋ ਗਈ ਆ। ਤੇ ਇਹ ਵੀਡੀਓ ਬਣਾਉਣ ਡਿਆ ਸੀ ਤੇ ਆਹ ਆਪਾਂ ਅੱਜ ਸਕੀਵੀ ਬਣਾਉਣ ਡਏ ਇੱਕ, ਆ ਵੇਖੋ, ਹਾਫ ਸਕੀਵੀ ਆ ਇਹ, ਹਾਫ ਸਕੀਵੀ।
ਮੇਰਾ ਵੀ ਗਲਾ ਖਰਾਬ ਹੋਇਆ।
ਤੇ ਇਹਦਾ ਪਾਸਾ ਅਸੀਂ ਉਨਤੀ ਪਾਈ ਇਹਦੇ ਤੇ, ਤੇ ਇਹਦਾ ਪਾਸਾ ਇੱਕ ਬਣਿਆ ਤੇ ਇੱਕ ਆਪਾਂ ਸ਼ੁਰੂ ਕੀਤਾ ਹੋਇਆ, ਇੱਕ ਆਹ ਆਪਾਂ ਸ਼ੁਰੂ ਕੀਤਾ ਹੈ।
ਇਹ ਬਾਰਡਰ ਆ,
ਇਹ ਬਾਰਡਰ ਆ ਤੇ ਇਹ ਹਾਫ ਬਣੂਗੀ ਕਿਉਂਕਿ ਦੋ ਇਹਨੂੰ ਦੋ ਸੌ ਗ੍ਰਾਮ ਉੱਨ ਲੱਗਦੀ ਆ। ਤੇ ਜੇ ਕਿਸੇ ਭੈਣ ਨੇ ਬਣਵਾਉਣੀ ਹੋਵੇ ਤੇ ਤੁਸੀਂ ਆਪਾਂ ਆਪਣਾ ਨੰਬਰ ਦੇ ਦਾਂਗੇ, ਦੱਸ ਦਿਓ।
ਦੱਸ ਦਿਓ, ਕੋਈ ਨੰਬਰ ਦੇ ਦਿਓ। ਇਹ ਭੈਣ ਰਿੰਗ ਲਾਈਟ ਆਈ ਜੋ ਚੌਦਾਂ ਸੌ ਰੁਪਈਏ ਦੀ, ਪੰਦਰਾਂ ਸੌ ਰੁਪਈਆ ਮੰਗਦਾ ਸੀ ਇਹਦਾ। ਤੇ ਕਿਉਂਕਿ ਇਹ ਹੈਗੀ ਅਠਾਰਾਂ ਇੰਚ ਦੀ ਰਿੰਗ ਲਾਈਟ ਤੇ ਇਹ ਹੈਗੀ ਪੰਦਰਾਂ ਸੌ ਮੰਗਦਾ ਸੀ। ਇੱਕ ਹੈਗੀ ਸੀ ਬਾਰਾਂ ਇੰਚੀ ਦੀ, ਉਹ ਹੈਗੀ ਸੀ ਹਜ਼ਾਰ ਰੁਪਈਏ ਦੀ। ਤੇ ਇੱਕ ਹੈਗੀ ਸੀ ਦਸ ਇੰਚੀ ਦੀ, ਉਹ ਹੈਗੀ ਸੀ ਅੱਠ ਸੌ ਰੁਪਈਏ ਦੀ। ਪਰ ਜਿਹੜੀ ਦਸ ਇੰਚੀ ਦੀ ਉਹਦੀ ਰੋਸ਼ਨੀ ਨਹੀਂ ਹੈਗੀ ਇੰਨੀ, ਤੇ ਇੱਕ ਉਹ ਥੋੜ੍ਹੀ ਮਜ਼ਬੂਤ ਨਹੀਂ ਸੀ। ਇਹ ਹੈਗੀ ਅਠਾਰਾਂ ਇੰਚ ਦੀ। ਇਹਦਾ ਆਹ ਜਿਹੜਾ ਲੋਹਾ ਲੱਗਾ ਨਾ ਸਟੈਂਡ, ਇਹ ਨਿਰਾ ਲੋਹਾ ਵਾ, ਇਹ ਨਿਰਾ ਲੋਹਾ ਵਾ, ਬਹੁਤ ਮਜ਼ਬੂਤ ਹੈ। ਤੇ ਇਹ ਹੈਗੀ ਜੋ ਚੌਦਾਂ ਸੌ ਦੀ, ਤੇ ਬੜੀ ਵਧੀਆ ਚੀਜ਼ ਆ। ਛੋਟੇ ਸਾਈਜ਼ ਵੀ ਆ ਜਾਂਦੇ, ਜਿਹੜੀ ਹੈਗੀ ਸੀ ਛੋਟੀ ਉਹ ਆਹ ਜਿਹੜੀ ਗੋਲਾਈ 'ਚ ਆ ਨਾ, ਇਹ ਥੋੜ੍ਹੀ ਛੋਟੀ ਸੀ ਉਹ, ਤੇ ਉਹ ਹੈਗੀ ਸੀ ਅੱਠ ਸੌ ਰੁਪਈਏ ਦੀ। ਤੇ ਇਹ ਮੈਂ ਲਿਆਂਦੀ ਹਾਲ ਗੇਟੋਂ, ਅੰਮ੍ਰਿਤਸਰ ਹਾਲ ਗੇਟੋਂ, ਤੇ ਬਹੁਤ ਜ਼ਿਆਦਾ ਰੋਸ਼ਨੀ ਇਹਦੀ।
ਇਹਦੇ ਨਾਲ ਵੀਡੀਓ
ਤੁਹਾਨੂੰ ਜਗਾ ਕੇ ਵਿਖਾਉਣਾ।
ਬਹੁਤ ਵਧੀਆ ਚੀਜ਼ ਆ।
ਇਹਦੀ ਮੈਂ ਤਾਰ ਲਾਤੀ ਲੰਮੀ ਆ, ਉਹ ਤਾਰ ਲੈ ਕੇ ਨਾ, ਕਿੰਨੀ ਲੰਮੀ ਤਾਰ ਆ ਉਹ ਦੇਖੋ, ਨਾਲ ਹਨੇਰਾ ਜਿਹਾ ਹੋ ਜਾਂਦਾ। ਹਜੇ ਤਾਂ ਰੋਸ਼ਨੀ ਘੱਟ ਆ ਇਹਦੀ, ਰੋਸ਼ਨੀ ਹੋ ਜਾਂਦੀ ਦਸ ਨੰਬਰ ਤੱਕ, ਵੱਧ ਘੱਟ ਹੀ ਹੋ ਜਾਂਦੀ ਹੈ। ਆਹ ਦੂਜਾ ਨੰਬਰ ਹੀ ਹੋ ਗਿਆ।
ਇੱਕ ਆਹ ਕਲਰ ਹੈ, ਇੱਕ ਆਹ ਚਿੱਟਾ ਕਲਰ ਹੈ। ਕਿੰਨੇ ਕਲਰ ਹੈ ਇਹ 'ਚ? ਤੇ ਇਹ ਆਈ ਜੋ ਚੌਦਾਂ ਸੌ ਦੀ, ਠੀਕ ਹੈ ਭੈਣ। ਤੇ ਹੁਣ ਅਸੀਂ ਦੁੱਧ ਬਿੱਲੋ ਨੂੰ ਪਾ ਕੇ ਤੇ ਅਸੀਂ ਚੱਲ ਜਾਣਾ ਵਾ। ਪਹਿਲਾਂ ਅਸੀਂ ਪਾਉਣੀ ਆ ਰੋਟੀ ਬਿੱਲੋ ਵਾਸਤੇ। ਬੱਬੀ, ਇਹਦੇ ਛੋਟੇ ਛੋਟੇ ਬੁਰਕੀਆਂ ਕਰੋਗੇ ਰੋਟੀ ਦੀ? ਰੋਟੀ ਖਾਂਦੀ ਨਹੀਂ ਹੁੰਦੀ, ਪਰ ਅੱਜ ਪਾਵਾਂਗੇ ਇਹਨੂੰ ਰੋਟੀ, ਆਦਤ ਪਾਉਣੀ ਇਹਨੂੰ। ਇਹ ਛੋਟੇ ਛੋਟੇ ਬੁਰਕੀਆਂ ਪਾ ਪਾ ਦੇ ਆ ਡੂੰਘੇ 'ਚ।
ਇਹਦੇ ਚ ਪਾਉਣਾ। ਉਹ ਚਲ ਗਈ। ਔਰ ਬੱਚੇ ਹੁਣ ਗਿੱਜ ਗਏ, ਇਹਨਾਂ ਨੂੰ ਰੋਟੀ ਲਿਆ ਕੇ ਤੇ ਲਿਆ। ਬੱਚੇ ਵੇਖੋ ਕਿ ਨੁਕਸਾਨੀ ਕਰਦੇ ਆ। ਇੱਕ ਮਿੰਟ ਇੱਕ ਮਿੰਟ।
ਬਹੁਤ ਉਤਰ ਜਾ, ਚਲੋ ਥੱਲੇ, ਉਹ ਚੱਲਾ ਸਾਫ਼ ਕਰ ਲਈ ਗੱਡੀ ਬਾਹਰ, ਥੱਲੇ ਖੇਡ।
ਆ ਕਹਿੰਦੇ ਨੇ। ਅੱਛਾ, ਉਹ ਇਹ ਵੀ ਕਹਿੰਦੀ ਗੱਲ ਕਰ,
ਕਿਹੜੀ
ਗੱਲ ਕਰਾ ਇਹਦੇ ਨਾਲ।
ਆਟੋ ਚੱਲਾਈ ਅੰਕਲ ਜੀ ਨੇ ਆਟੋ ਦੇ ਵਿੱਚ ਹੀ ਮੇਰਾ।
ਓਏ ਓਏ ਕਾਕੇ, ਹਾਂ, ਇਹ ਕੌਣ ਆ?
ਸੋਹਣਾ ਕਿੰਨਾ, ਅੱਖਾਂ ਬਿੱਲੀਆਂ। ਚੱਲ ਆ ਜਾ। ਆਹ ਕਿੱਥੋਂ ਆਉਣ ਡਈ? ਆ ਜਾ ਆ ਜਾ।
ਨਾਮ ਖਾਣੀ ਉਹ ਡਿੱਗ ਪਊਗਾ,
ਕਿੱਥੇ ਗਈ ਹਾਂ? ਹੈਂ, ਕਿੱਥੇ ਗਈ ਹਾਂ?
ਡਿੱਗ ਪਊਗਾ, ਨਾ ਬਿਠਾਣੀ ਚੰਗਾ। ਉਹ ਤੇ ਧੁੱਪੇ ਲੈ ਜਾ, ਧੁੱਪੇ ਧੁੱਪੇ ਲੈ ਜਾ। ਬੱਚੇ ਨੂੰ ਭਜਾਓ ਨਾ, ਫਿਰ ਗਿੱਝ ਹੀ ਜਾਂਦਾ ਵਾ। ਆ ਬੱਤੀ ਜਗਾਤੀ ਉਹਨਾਂ ਨੇ,
ਚੱਲ ਖਾ ਲਾ, ਖਾ ਲਾ।
ਦੇਖੋ।
ਹਾਂ ਚੱਲ ਤੂੰ ਅੰਦਰ ਵੜ। ਆ ਫੜੋ ਡੁੱਗਾ, ਇਹਨੂੰ ਖਾ ਜਿਹੜੀ ਸਾਰੀ। ਫਿਰ ਜਾਲ ਦੋ ਬਾਹਰ। ਚੱਲ ਚੱਲ।
ਜਾ ਕੇ ਜਾਣ ਕੇ ਚਲਾ ਗਏ ਨੇ, ਬਾਹਰ ਨਹੀਂ ਜਾਣਾ। ਬੱਤੀ ਜਗਾਤੀ ਨਿਆਣਿਆਂ ਨੇ।
ਚੱਲ ਖਾ ਲੈਂਦੇ ਇਹਨੂੰ। ਤੈਨੂੰ ਪਾਈ ਨਾ ਸਵੇਰੇ, ਇਹਨੂੰ ਸਵੇਰੇ ਪਾਈ, ਫੇਰ ਮੂੰਹ ਮਾਰਦੀ ਵਿੱਚ। ਚੱਲ ਚੱਲ ਚੱਲ
ਚੱਲ ਨਾ ਕਿੱਡੀ ਢੀਠ ਵਾਏ, ਚੱਲ।
ਚੱਲ।
ਖੋਣ ਨੂੰ ਤਿਆਰ ਹੋਈ, ਇਹਦੇ ਕੋਲ ਭੁੱਖੜ ਜਿਹੀ। ਚੱਲ ਫਿਰ, ਚੱਲ ਬਾਹਰ ਚੱਲ।
ਇਹਨੂੰ ਸਵੇਰੇ ਪਾਈ ਸੀ ਤਾਂ ਵੀ ਭੁੱਖ ਲੱਗਦੀ।
ਬੱਚਿਓ, ਤੁਸੀਂ ਤਾਰਾਂ ਤੂਰਾਂ ਨਾ ਖਿੱਚਦੇ ਹੋ ਕੋਈ। ਦੀਪਕ, ਉਹਨਾਂ ਤਾਰਾਂ ਖਿੱਚ ਦੇਣੀਆਂ ਨਿਆਣਿਆਂ ਨੇ, ਉਹ ਛੋਟਾ ਬੱਚਾ ਵਾ ਉਹ।
ਬਾਬੂ ਸੱਟ ਲੱਗ ਜੂਗੀ ਯਾਰ, ਲੋਹਾ ਬੜਾ ਤਿੱਖਾ ਹੁੰਦਾ ਇਹਦਾ।
ਆਹੋ,
ਚੱਲ ਉਹਨੂੰ ਖਾ ਦੇ।
ਉਹਦੇ ਤੇ ਲੋਹਾ ਬੜਾ ਤਿੱਖਾ ਹੀ, ਵੱਜ ਨਾ ਜਾਵੇ ਤੇ।
ਇਹਨੂੰ ਸਵੇਰੇ ਪਾਈ ਤਾਂ ਵੀ ਜਾ ਕੇ ਖਾ ਲੈ ਇਹਨੂੰ।
ਉਹ ਤਾਰ ਖਿੱਚੀ ਜਾਣੀ ਹੈ।
ਤੇਰੇ ਤੇ ਲੱਗਦੀ ਨਹੀਂ, ਚੱਲ। ਤੇਰੇ ਸਿਰ ਪਾਈ ਹੈ। ਐਡੀ ਭੁੱਖੀ ਹੈ, ਸਵੇਰੇ ਰੋਟੀ ਖਾਧੀ ਫੇਰ ਬਦਲ ਲੈਂਦੀ ਹੈ। ਖਾ ਲੈ ਦੇ ਉਹਨੂੰ। ਚੱਲ ਖਾ ਲਾ ਜਾ। ਇਹਨੇ ਨੀ ਮੰਨਣਾ। ਸਵੇਰੇ ਖਾਧੀ ਇਹਨੇ, ਫੇਰ ਵਿੱਚ ਖਾਣ ਡੈ ਪਈ, ਉਹਦੇ ਵਿਚਾਰੇ ਨੂੰ ਖਾਣ ਹੀ ਨਹੀਂ ਦਿੱਤੀ। ਲਓ ਜੀ, ਹੁਣ ਅਸੀਂ ਚੱਲੇ ਆ ਕੰਮ ਤੇ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹੜੇ ਨਵੇਂ ਆਏ ਚੈਨਲ ਤੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you.